ਅੱਗੇ ਹੈ ਜੀ ਤੀਸਰੀ ਪੌੜੀ ਦੀ ਪਹਿਲੀ ਪੰਕਤੀ, ਤੀਸਰੀ ਪੌੜੀ ਦੀ ਪਹਿਲੀ ਪੰਕਤੀ ਜੀ, ਗਾਵੈ ਕੋ ਤਾਣ ਹੋਵੈ ਕਿਸੇ ਤਾਣ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਗਾਵੈ ਕੋ ਤਾਣ ਹੋਵੈ ਕਿਸੇ ਤਾਣ। ਜਿਹੜਾ ਗਾਵਾ ਹੈ, ਗਾਵੇ ਹੈ ਜੀ, ਗਾਵੇ ਦਾ ਅਰਥ ਹੈ ਜੀ ਕਿਸੇ ਚੀਜ਼ ਨੂੰ ਗਾਉਣਾ, ਜ਼ੁਬਾਨ ਰਾਹੀਂ ਬੋਲਣਾ, ਜ਼ੁਬਾਨ ਰਾਹੀਂ ਬਿਆਨ ਕਰਨਾ, ਬਿਆਨ ਕਰਕੇ ਦੱਸਣਾ ਜੀ। ਗਾਵੇ ਦਾ ਮਤਲਬ ਇਹ ਨਹੀਂ ਕਿ ਉੱਚੀ ਉੱਚੀ ਗਾਈ ਜਾਣਾ। ਗਾਵੇ ਦਾ ਮਤਲਬ ਇਹ ਵੀ ਹੋ ਸਕਦਾ ਜੀ ਕੋਈ ਮਨ ਵਿੱਚ ਗਾ ਰਿਹਾ, ਕੋਈ ਆਪਾਂ ਹੁਣ ਤੁਹਾਡੇ ਨਾਲ ਮੈਂ ਜੋ ਗੱਲ ਕਰ ਰਿਹਾ ਇਹ ਵੀ ਗਾਵੇ ਵਿੱਚ ਆ ਜਾਂਦੀ ਹੈ ਜੀ। ਭਾਵ ਗਾਵੇ ਕੋ, ਕੋਈ ਇਨਸਾਨ ਕੀ ਕਰਦਾ ਹੈ ਜੀ, ਗਾਵੇ ਕੋ ਤਾਣ, ਤਾਣ ਹੈ ਜੀ ਬਲ, ਤਾਕਤ, ਸਮਰੱਥਾ, ਜ਼ੋਰ, ਠੀਕ ਆ। ਕੋਈ ਮਨੁੱਖ ਜ਼ੋਰ ਨੂੰ ਗਾ ਰਿਹਾ, ਕਿਹਦੇ ਨੂੰ? ਪ੍ਰਭੂ ਪਰਮਾਤਮਾ ਦੇ ਨੂੰ, ਠੀਕ ਹੈ ਜੀ। ਹੋਵੈ ਹੁੰਦਾ ਹੈ ਜੀ, ਕਿਸੇ ਜਿਸ ਨੂੰ ਤਾਣ, ਭਾਵ ਜਿੰਨੀ ਕੁ ਹੋਵੇ ਮਤਲਬ ਹੋ ਗਿਆ, ਹੁੰਦਾ ਹੈ, ਕਿਸੇ ਮਨੁੱਖ ਨੂੰ, ਕਿਸੇ ਮਨੁੱਖ ਨੂੰ ਜੀ। ਇਸ ਦਾ ਭਾਵ ਇਹ ਹੈ ਵੀ ਕਿਸੇ ਵੀ ਮਨੁੱਖ ਨੂੰ, ਕਿਉਂਕਿ ਹਰ ਕੋਈ ਮਨੁੱਖ ਵੱਖਰਾ ਹੈ ਜੀ, ਜਿੰਨਾ ਕੁ ਪ੍ਰਭੂ ਪਰਮਾਤਮਾ ਤਾਣ ਬਖਸ਼ਦਾ ਹੈ, ਭਾਵ ਸਮਰੱਥਾ ਬਖਸ਼ਦਾ ਹੈ, ਸੋਝੀ ਬਖਸ਼ਦਾ ਹੈ, ਠੀਕ ਹੈ, ਉਹ ਆਪਣੀ ਸੋਝੀ ਦੇ ਅਨੁਸਾਰ ਪ੍ਰਭੂ ਪਰਮਾਤਮਾ ਦੇ ਜ਼ੋਰ ਨੂੰ, ਪ੍ਰਭੂ ਪਰਮਾਤਮਾ ਦੀ ਸਮਰੱਥਾ ਨੂੰ, ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਦੱਸਣ ਦਾ ਬਿਆਨ ਕਰਦਾ ਹੈ। ਤੇ ਅਰਥ ਤੇ ਝਾਤ ਮਾਰਦੇ ਹਾਂ ਜੀ, ਇਹੀ ਹੈ ਕਿ ਮਨੁੱਖ ਪ੍ਰਭੂ ਪਰਮਾਤਮਾ ਦੇ ਜ਼ੋਰ, ਬਲ ਅਤੇ ਤਾਕਤ ਨੂੰ ਉਸ ਸਮਰੱਥਾ ਅਤੇ ਸੋਝੀ ਅਨੁਸਾਰ ਗਾਉਂਦਾ ਹੈ ਜਿੰਨੀ ਕੁ ਸਮਰੱਥਾ ਅਤੇ ਸੋਝੀ ਉਹ ਪਰਮਾਤਮਾ ਉਸ ਮਨੁੱਖ ਨੂੰ ਬਖਸ਼ਦਾ ਹੈ। ਭਾਵ ਗਾਵੇ ਕੋ ਤਾਣ, ਮਨੁੱਖ ਜਿਹੜਾ ਹੈ ਇਹ ਇੱਥੇ ਤੱਕ ਆ ਜਾਂਦੇ ਜੀ ਕਿ ਪ੍ਰਭੂ ਪਰਮਾਤਮਾ ਦੇ ਬਲ, ਜ਼ੋਰ, ਤਾਕਤ, ਸ਼ਕਤੀ, ਸਮਰੱਥਾ ਨੂੰ ਗਾਉਂਦਾ ਹੈ ਜੀ, ਆਪਣੀ ਸੋਝੀ ਅਨੁਸਾਰ ਗਾਉਂਦਾ ਹੈ। ਕਿੰਨਾ ਕੁ ਹੋਵੇ ਕਿਸੇ ਤਾਣ, ਜਿੰਨੀ ਕੁ ਸਮਰੱਥਾ ਉਹ ਪ੍ਰਭੂ ਪਰਮਾਤਮਾ ਉਸ ਮਨੁੱਖ ਨੂੰ ਬਖਸ਼ ਦਿੰਦਾ ਹੈ ਜੀ।